jai sai ji ਦੀ ਸਾਰਿਆਂ ਨੂੰ ਜੀ ਮੇਰੇ ਵੱਲੋਂ। ਮੈਂ ਤੁਹਾਡਾ ਆਪਣਾ dev heer ਤੇ ਥੰਬਨੇਲ ਤੁਸੀਂ ਪੜ੍ਹਿਆ, ਬਿਲਕੁਲ ਸਹੀ ਪੜ੍ਹਿਆ। ਮੈਂ ਤੇ ਮੇਰੀ ਟੀਮ ਨੇ ਇੱਕ ਸਲਾਹ ਕੀਤੀ ਆ ਕਿ ਮੈਨੂੰ ਇੰਸਟਾਗ੍ਰਾਮ ਦੇ ਉੱਤੇ ਬੜੇ ਮੈਸੇਜ ਆਉਂਦੇ ਨੇ ਕਿ ਭਾਜੀ, nakodar darbar ਬਾਰੇ ਜਾਂ ਸਾਈਂ ਲਾਡੀ ਸ਼ਾਹ ਸਰਕਾਰ ਬਾਰੇ ਜਾਂ ਬਾਬਾ ਮੁਰਾਦ ਸ਼ਾਹ ਸਰਕਾਰ ਬਾਰੇ ਕੋਈ ਕਿਤਾਬ ਜੇ ਮਿਲਦੀ ਹੋਵੇ ਤਾਂ ਸਾਨੂੰ ਜ਼ਰੂਰ ਦੱਸੋ। ਸੋ ਅਸੀਂ ਇਹ ਫੈਸਲਾ ਲਿਆ ਆ ਕਿ ਸਾਈਂ ਜੀ ਦੇ ਨਾਮ ਤੇ, nakodar darbar ਦੇ ਨਾਮ ਤੇ ਇੱਕ ਬੁੱਕ ਅਸੀਂ ਸ਼ੁਰੂ ਕਰੀਏ। ਇਹ ਜਿਹੜੀ ਕਿਤਾਬ ਹੋਊਗੀ, ਇਹਦੇ ਵਿੱਚ ਸਭ ਤੋਂ ਪਹਿਲਾਂ ਮੈਂ ਇਸੇ ਕਰਕੇ ਹੀ ਇਹ ਲਿਖਣੀ ਆ ਜਿਹਦੇ ਨਾਲ ਸਾਈਂ ਲਾਡੀ ਸ਼ਾਹ ਸਰਕਾਰ ਨੂੰ ਮੰਨਣ ਵਾਲਿਆਂ ਦਾ, ਬਾਬਾ ਮੁਰਾਦ ਸ਼ਾਹ ਸਰਕਾਰ ਨੂੰ ਮੰਨਣ ਵਾਲਿਆਂ ਦਾ, nakodar ਜਾਣ ਵਾਲਿਆਂ ਦਾ ਜਾਂ ਆਪਣੇ ਪੀਰਾਂ ਫਕੀਰਾਂ ਨੂੰ ਮੰਨਣ ਵਾਲਿਆਂ ਦਾ ਯਕੀਨ ਡੋਲੇ ਨਾ, ਉਹਨਾਂ ਦਾ ਯਕੀਨ ਪੱਕਾ ਹੋਵੇ। ਐਦਾਂ ਦੀ ਮੈਂ ਇੱਕ ਕਿਤਾਬ ਲਿਖੂੰਗਾ ਕਿ ਜੋ ਵੀ ਮੇਰੇ ਅੰਦਰ ਗੱਲਾਂ ਨੇ ਸਾਈਂ ਜੀ ਨੂੰ ਲੈ ਕੇ, ਕੋਈ ਸਾਈਂ ਜੀ ਦੀ ਸ਼ੇਰੋ ਸ਼ਾਇਰੀ ਆ, ਸਾਈਂ ਜੀ ਦੀਆਂ ਡੂੰਘੀਆਂ ਗੱਲਾਂ ਨੇ, ਉਹ ਮੈਂ ਉਸ ਕਿਤਾਬ ਦੇ ਵਿੱਚ ਲਿਖੂੰਗਾ। ਤੇ ਜੇ ਤੁਸੀਂ ਸਾਰੇ ਉਸ ਕਿਤਾਬ ਨੂੰ ਪਿਆਰ ਦਓਗੇ, ਫਿਰ ਮੈਂ ਉਸ ਤੋਂ ਬਾਅਦ ਅੱਗੇ ਸਾਈਂ ਜੀ ਦੀ, ਜਿਵੇਂ ਕਹਿ ਲਓ ਕਿ ਸਾਈਂ ਜੀ ਦੀ ਜੋ ਵੀ ਹਿਸਟਰੀ ਆ, ਬਾਬਾ ਮੁਰਾਦ ਸ਼ਾਹ ਜੀ ਦੀ ਜੋ ਹਿਸਟਰੀ ਆ, ਦਰਬਾਰ ਦੀ ਜੋ ਹਿਸਟਰੀ ਆ, ਉਹਦੇ ਉੱਤੇ ਫਿਰ ਮੈਂ ਕਿਤਾਬ ਲਿਖੂੰਗਾ। ਉਹ ਕਿਤਾਬ ਲਿਖ ਕੇ ਆਪਾਂ ਪਬਲਿਸ਼ ਕਰਾਂਗੇ। ਸੋ ਤੁਹਾਡੀਆਂ ਸਾਰਿਆਂ ਦੀਆਂ ਦੁਆਵਾਂ, ਤੁਹਾਡੀਆਂ ਦੁਆਵਾਂ ਦੇ ਨਾਲ ਸਾਈਂ ਜੀ ਦਾ ਆਸ਼ੀਰਵਾਦ, ਉਹਨਾਂ ਦੀ ਕਿਰਪਾ। ਸੋ ਮੈਨੂੰ ਉਮੀਦ ਆ ਕਿ ਤੁਸੀਂ ਬਹੁਤ ਪਿਆਰ ਦਿਓਗੇ। ਸੋ ਜੇ ਤੁਸੀਂ ਚਾਹੁੰਦੇ ਹੋ ਕਿ ਇਹ ਆਪਾਂ ਕਰੀਏ ਤਾਂ ਇਹਨੂੰ ਲਾਈਕ, ਕਮੈਂਟ ਤੇ ਸ਼ੇਅਰ ਜ਼ਰੂਰ ਕਰ ਦਿਓ ਜੀ। jai sai ji ਦੀ।